ਬਾਊਂਸਰ ਦਾ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਵੇਗਾ। ਵੀਰ ਆ ਸਾਡਾ ਪ੍ਰਗਟ ਜੀਆਂ ਨੂੰ ਕਹਿੰਦਾ, ਕਿਉਂਕਿ ਮੈਨੂੰ ਵੀ ਇੱਕ ਵਾਰ ਇਹਦੀ ਕੋਠੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਬਾਈ ਕਰਵਾਓ ਜੀ ਮੁਕਾਬਲਾ ਸ਼ੁਰੂ, ਗਰਾਊਂਡ ਕਲੀਅਰ।
ਸਰਬਜੀਤ ਭਰਾ ਬਣ ਕੇ ਹੁਣ ਗਰਾਊਂਡ ਦੇ ਵੱਲ ਜੁੜੀ। ਆਪਾਂ ਖੇਡ KABADDI ਬਾਰੇ ਗੱਲ ਕਰੀਏ ਭਰਾ ਬਣ ਕੇ, ਇਹ ਤਾਂ ਚੱਲਦੀਆਂ ਰਹਿਣੀਆਂ ਨੇ ਗੱਲਾਂ ਬਾਤਾਂ। 15.5 ਤੋਂ 16 ਚੋਟੀ ਦਾ ਮੈਚ। ਖੇਡਾਂ ਖੇਡ ਕੇ ਜੋਬਨ ਤੇ ਨੂਰ ਆਉਂਦਾ, ਖੇਡਾਂ ਨਾਲ ਖਿਡਾਰੀਆਂ ਦੀ ਸ਼ਾਨ ਬਣਦੀ। ਖੇਡਾਂ ਖੇਡਦੇ ਹੋਣ ਜਿਸ ਪਿੰਡ ਦੇ ਗੱਭਰੂ, ਉਸ ਪਿੰਡ ਦੀ ਜਿੱਤੇ ਪਹਿਚਾਨ ਬਣਦੀ।
ਓਏ ਕਰਾ ਦਈਏ ਮੁਕਾਬਲਾ ਸ਼ੁਰੂ। ਦੁਨੀਆ ਚਾਹੁੰਦੀ ਹੈ, ਦੁਨੀਆ ਚਾਹੁੰਦੀ ਹੈ ਆਨੰਦ ਮਾਣਨਾ, ਸਵਾਦ ਲੈਣਾ। ਕੱਲ ਨੂੰ ਫੂਲਦ ਦਾ ਵੱਡਾ ਮੇਲਾ ਖੇਡਿਆ ਜਾਊ ਤੇ 10 ਤਰੀਕ ਨੂੰ ਗੱਗੀ ਆ ਭਰਾ ਸਾਡਾ।
10 ਤਰੀਕ ਪਗੜਾਣੇ ਦੇ ਵਿੱਚ ਬਾਈ ਰਣਜੀਤ ਹੋਣਾ ਦੇ ਵੱਲੋਂ ਵੈਸਟਾਂ ਨੂੰ 3600 ਫੋੜ ਦਿੱਤੇ ਜਾਣਗੇ।
ਔਰ ਡੇਟ ਪਹਿਲਾਂ 10 ਮਾਰਚ ਅਪ੍ਰੈਲ ਰੱਖੀ ਸੀ ਮਘਾਣੀਆਂ ਵਾਲੇ ਗੱਗੀ ਨੇ, ਹੁਣ ਥੋੜਾ ਡੇਟ ਜਿਹੜੀ ਉਹ ਚੇਂਜ ਕਰ ਦਿੱਤੀ, ਆਉਣ ਵਾਲੇ ਸਮੇਂ ਦੇ ਵਿੱਚ ਦੱਸਿਆ ਜਾਊ। ਔਰ ਬੀਤ ਬਲਸਤ ਜੋੜੀ ਵਾਲਾ ਕਹਿੰਦਾ ਸੇਬੀ ਵਛਣ ਦਾ ਗਹਿ ਗੜਮਾ ਧੰਨਵਾਦ ਆ ਜਿਹੜਾ ਅੱਜ ਮੋਢੇ ਨਾਲ ਮੋਢਾ ਲਾ ਕੇ ਖੜਾ ਭਰਾ ਸਾਡਾ। ਸਾਡੇ ਪ੍ਰਗਟ ਦਈਏ ਹੋਰੀ ਸਾਡੇ ਵੱਡੇ ਭਾਈ ਹੈ, ਉਹਨਾਂ ਦਾ।
ਲੈ ਵੀ ਰਾਣਿਆ, ਤੇਰਾ ਵੀ ਬਲਾਚੌਰ ਵਾਲਿਆ ਸਾਹਿਲ ਲੁਧਿਆਣੇ ਦਾ, ਕਿ ਯਾਰਾਂ ਦਾ ਨਾਲ ਕਾਫਲਾ, ਜੱਟਾਂ ਨਹੀਂ ਕੱਲੇ ਆਪਾਂ, ਆ ਜੱਟੀਏ ਨਹੀਂ ਉੱਤੇ ਆਉਣ ਲਈ ਲੱਗੇ ਨਹੀਂ ਥੱਲੇ ਆਪਾਂ। ਆ ਰਹਿੰਦੇ ਭੌਂਕਦੇ ਕੁੱਤੇ ਰੇਸ ਨੂੰ ਨੱਪ ਕੇ ਰੱਖੀਦਾ, ਜੱਟ ਦਬਣ ਵਾਲੀ ਨਹੀਂ ਚੀਜ਼ ਕੁੜੇ ਨਹੀਂ ਕੰਮ ਚੱਕ ਕੇ ਰੱਖੀਦਾ।
ਡੋਗਰ ਬਾਈ
ਸ਼ਾਜੀ ਦੇ ਨਾਲ ਪਿਆਰਾ ਰਾਣਾ ਬਲਾਚੌਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮੁੰਡੇ ਦੁਆਬੇ ਵਾਲੇ ਅੱਜ ਮਾਲਵੇ ਦੇ ਵਿੱਚ ਖੁੱਤੀ ਪਾਉਣ ਦੇ ਲਈ ਆਏ ਹੋਏ ਆ।
ਕਰਾਓ ਜੀ ਮੁਕਾਬਲਾ ਸ਼ੁਰੂ। ਬੂਟਾ ਦਈਆ, ਕਾਲਾ ਭਰਾ ਸਾਡਾ ਸੰਧੂ, ਨਾਲ ਬੱਗਾ ਦਈਆ, ਚੰਦ ਦਈਆ ਤੇ ਗੱਗੀ ਦਈਆ। ਜੱਗਾ ਵੀਰ ਹੈ ਸਾਡਾ ਦਈਆ, ਕਾਲਾ ਦੋਧੀ ਵੀਰ ਨੇ ਸਾਡੇ। ਡੋਗਰ ਬਾਈ ਕਰਵਾਈਏ ਸੋਹਣਿਆ ਮੁਕਾਬਲਾ ਸ਼ੁਰੂ।
ਸਾਡੇ ਗੱਗਾ ਦਈਆ ਜੀ ਵੱਲੋਂ ਕਲੀ ਵਾਲੇ ਜੱਗੇ ਨਿਊਜ਼ੀਲੈਂਡ ਵੱਲੋਂ ਸਾਡੇ ਜਿਹੜੇ ਬਾਪੂ ਨੇ ਨਾ ਫੌੜੇ ਵਾਲੇ ਸੇਵਾ ਕਰ ਰਹੇ ਨੇ, ਉਹਦੇ ਲਈ 2100 ਰੁਪਇਆ ਵਿਸ਼ੇਸ਼ ਤੌਰ ਤੇ ਮਾਨ ਸਨਮਾਨ।
ਆਹ ਦੇਖੋ ਯਾਰ KABADDI ਦੇ ਪਲੇਅਰਾਂ ਲਈ ਪਿਆਰ ਵੇਖੋ, ਆ ਬੱਚਿਆਂ ਲਈ ਵੀ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ।
ਤਾੜੀਆਂ ਬਣਦੀਆਂ ਨੇ ਕੋਚਾਂ ਦੀਆਂ, ਮਾਰਾਂ ਖਾਧੀਆਂ ਤੇ ਲਿਸ਼ਕਦੀਆਂ ਫਿਰਨ ਜਵਾਨੀਆਂ ਨੇ। ਆ ਲੱਖ ਲੱਖ ਦੀ ਕੌਡੀ ਪੈਂਦੀ ਹੈ, ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਅੱਜ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਪੇਰਾਂ ਦੇ, ਕਿ ਤੂੰ ਵੀ ਖੜ ਕੇ ਵੇਖੀ ਜਵਾਨਾ।
ਆਓ ਹੱਥ ਜੁੜ ਗਏ ਬੱਬਰ ਸ਼ੇਰਾਂ ਦੇ। 75 ਦੇ ਬੈਸਟਾਂ ਲਈ 2100 ਰੁਪਏ ਦੇ ਮਾਨ ਸਨਮਾਨ ਹੈ। ਔਰ ਕਹਿੰਦੇ ਅੱਜ ਬੈਸਟ ਪਲੇਅਰਾਂ ਲਈ 21-21 ਹਜ਼ਾਰ ਦੇਣਾ ਓਪਨ ਦੇ। ਉਧਰ ਸਾਡਾ ਪ੍ਰੇਮ ਹੈ ਭਰਾ ਸਾਡਾ ਬਾਲੀਆ, ਨਾਲ ਕਾਲਾ ਬਾਲੀਆ ਹੈ, ਵੱਡਾ ਪ੍ਰਮੋਟਰ ਹੈ, ਔਰ ਨਾਲ ਸਾਡਾ ਸ਼ੀਰਾ ਪੰਡਤ ਹੈ ਮੱਲ ਸਿੰਘ ਵਾਲੇ ਵਾਲਾ। ਪੰਜਾਬੀ ਮਾਲ ਤੋਂ 500 ਪੁੱਜੇ ਕਰ ਗਿਆ, ਧੰਨਵਾਦ
ਪਹਿਲੀ ਰੇਡ ਬਲਕਰਨ ਨੇ ਪਾ ਦਿੱਤੀ ਆ ਤੇ ਫਾਈਨਲ ਮੈਚ ਦੀ ਬਲਕਰਨ ਕਲਿਆਣ ਇਹ ਸਿੱਧੂ ਪਰਿਵਾਰ ਦਾ ਮੇਰੇ ਮਿੱਤਰੋ। ਪਹਿਲੀ ਪੇਸ਼ੀ ਯਾਰ ਛੁੱਟ ਜੇ ਤੈਨੂੰ ਲੈ ਦੇਵਾਂ ਵਕੀਲਾ ਬੋਤਾ, ਪਹਿਲੀ ਪੇਸ਼ੀ ਯਾਰ ਛੁੱਟ ਜੇ ਤੈਨੂੰ ਲੈ ਦੇਵਾਂ ਵਕੀਲਾ ਬੋਤਾ। ਲੈ ਵੀ ਸਰਬਜੀਤ ਵੀਰ ਬਣ ਕੇ ਹੁਣ ਮੈਚ ਤੇ ਬਣ ਕੇ ਰਹੀਏ, ਚੋਟੀ ਦਾ ਮੈਚ।
ਯਾਰ ਭਾਈ। ਇਧਰ ਵੀ ਜਿਨ੍ਹਾਂ ਵੀਰਾਂ ਨੇ ਅੱਜ ਮਾਨ ਸਨਮਾਨ ਬਖਸ਼ਿਆ ਉਹਨਾਂ ਦਾ ਵੀ ਜ਼ਿਕਰ ਕਰਨਾ ਬਣਦਾ ਹੈ। ਔਰ ਉਧਰ ਸਾਡੇ ਵੀਰ ਵਿਕਰਮ, ਪੰਜਾਬ ਰਾਜ ਬਿਜਲੀ ਬੋਰਡ ਵਾਲਾ ਵਿਕਰਮਜੀਤ ਹੈ ਭਰਾ ਸਾਡਾ, ਤੇ ਨਾਲ ਜਤਿੰਦਰ ਸ਼ਰਮਾ ਤੇ ਟੈਣੀ ਜਖੇਪਲ, ਇਹਨਾਂ ਦਾ ਗਹਿ ਕਦਮਾਂ ਧੰਨਵਾਦ ਹੈ।
ਸਰਬਜੀਤ ਭਰਾ ਬਣ ਕੇ ਯਾਰਾ ਮੈਚ ਬੋਲੀ, ਐਡਾ ਵੱਡਾ ਮੈਚ ਆ, ਫਾਈਨਲ ਮੈਚ ਆ, ਤਾਂ ਚੱਲੀ ਜਾਣਾ ਭਰਾ ਬਣ ਕੇ। ਲਓ ਵੇਖ ਰੇਡ ਖੇਡ ਮੈਦਾਨ ਦੇ ਵਿੱਚ ਨੱਤਾਂ ਵਾਲਿਓ ਗੱਗੂ ਦੀ ਕਰਦੇ ਚਰਚਾ।
ਆਓ ਸਾਹਮਣੇ ਕਹਿੰਦੇ ਗੁੱਗੂ ਆ ਨੱਤਾਂ ਵਾਲਾ ਮੇਰੇ ਮਿੱਤਰੋ, ਚਾਰ ਦੀ ਬਰੇਸ ਦਾ ਖਿਡਾਰੀ ਹੈ, ਮੁੱਛ ਫੁੱਟ ਗੱਭਰੂ ਹੈ। ਇੱਕ ਕੰਨੀ ਦੇ ਉੱਪਰ ਕਹਿੰਦੇ ਬਾਪੂ ਪਹਿਲਵਾਨ ਦਾ ਪੁੱਤਰ ਲੱਗਾ ਹੋਇਆ ਹੈ, ਜੱਗੂ ਹਾਕਮ ਵਾਲੀ ਦੀ ਦਹਿਸ਼ਤ ਹੈ ਮੇਰੇ ਮਿੱਤਰੋ। ਆਓ ਦੁਨੀਆ ਦਾ ਵੱਡਾ ਮੱਲ ਆ ਕਹਿੰਦੇ ਸਰਬਜੀਤ ਬਾਸੀ ਹੋਰਾਂ ਦੀ ਟੀਮ ਦੇ ਲਈ, ਟੋਰਾਂਟੋ ਪੰਜਾਬੀ ਸਪੋਰਟਸ ਦੀ ਟੀਮ ਲਈ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ। ਪਰ ਇਧਰ ਕਹਿੰਦੇ ਗੁੱਗੂ ਨੱਤਾਂ ਵਾਲਾ ਤਕੜਾ ਨੰਬਰ ਜੋੜ ਗਿਆ।
ਇਹ ਕਹਿੰਦੇ ਸ਼ਹਿਜ਼ਾਦ ਸ਼ਾਦੀ KABADDI ਪਾ ਰਿਹਾ ਮੇਰੇ ਮਿੱਤਰੋ।
ਸ਼ਾਜੀ ਦੀ ਰੇਡ।
ਇਹ ਮੁੰਡੇ ਦੀ ਵੀ ਗੁੱਡੀ ਅਸਮਾਨਾਂ ਨੂੰ ਟੱਚ ਕਰਦੀ ਹੈ ਕਿ ਤੇਰਾ ਜੱਟਾ ਨਾ ਬੋਲੇ, ਬੋਲੇ ਪਹਿਲੇ ਨੰਬਰਾਂ ਤੇ, ਹਰ ਧਰਤੀ ਉੱਤੇ ਪੈਰ ਨੇ ਸਾਡੇ, ਗੁੱਡੀ ਸਾਡੀ ਅੰਬਰਾਂ ਤੇ। ਇਹ ਵੀ ਮੁੰਡਾ ਸਿਰੇ ਦਾ ਧਾਵੀ ਆ। ਲਓ ਸ਼ਾਦੀ ਮੇਰੇ ਮਿੱਤਰੋ 21,000 ਜਿੱਤਣ ਨੂੰ ਫਿਰਦਾ, 21,000 ਜਿੱਤਣ ਨੂੰ ਫਿਰਦਾ। ਲਓ ਖੇਡ ਦੇ ਮੈਦਾਨ ਦੇ ਵਿੱਚ ਸਰਬਜੀਤ ਕਰਦੇ ਗੱਲ।
ਆਓ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਔਰ ਸਾਜੀ ਵੀ ਸਿਰੇ ਦੀਆਂ ਰੇਡਾਂ ਪਾ ਰਿਹਾ, ਪਰ ਮੁੰਡਾ ਕਹਿੰਦੇ ਆ ਵੀ ਘੱਟ ਨਹੀਂ ਹੈ ਮੇਰੇ ਮਿੱਤਰੋ। ਇਹ ਆ ਕਹਿੰਦੇ ਗੁੱਗੂ ਨੱਤਾਂ ਵਾਲਾ ਵਾਧਾ ਹੋਇਆ। ਇੱਕ ਕੰਨੀ ਦੇ ਉੱਪਰ ਏਕਮ ਲੱਗਾ ਹੋਇਆ ਮੀਰਪੁਰ ਵਾਲਾ, ਦੂਸਰੀ ਕੰਨੀ ਦੇ ਉੱਪਰ ਮਾਤਾ ਕਿਰਨਾਂ ਦਾ ਪੁੱਤਰ ਹੈ ਮੇਰੇ ਮਿੱਤਰੋ। ਆ ਵੀ ਟੌਪ ਦਾ ਮੱਲ, ਟੌਪ ਦਾ ਮੱਲ, ਟੌਪ ਦਾ ਮੱਲ, ਬੱਲੇ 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 ਬੱਲੇ।
ਇਹਨੂੰ ਕਹਿੰਦੇ ਏਕਮ ਕਹਿੰਦੇ ਨੇ ਮੇਰੇ ਮਿੱਤਰੋ ਮੀਰਪੁਰੀਆ ਮੀਰਪੁਰੀਆ ਮੀਰਪੁਰੀਆ, ਕਿੱਲ ਕੱਢ ਕੇ ਚਿੱਬ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਇੱਥੇ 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 ਆਓ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਆਓ ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ। ਇਧਰ ਬਲਕਰਨ ਨੇ ਅਗਲੀ ਥਾਪੀ ਮਾਰ ਦਿੱਤੀ ਹੈ, ਉਧਰ ਕੁਲਵੀਰ ਵੀ ਪੁੱਜਾ ਹੋਇਆ ਜਟਾਣਿਆਂ ਵਾਲਾ, ਜਿਹਦੀ ਯਾਰੀ ਕਹਿੰਦੇ ਜੱਗੂ ਨਾਲ ਫੱਟੇ ਤੇ ਗੱਡੇ ਕਿੱਲ ਵਰਗੀ ਯਾਰੀ ਹੈ, ਪਰ ਸੋਨੀ ਭਾਦੜੇ ਵਾਲਾ ਨਿਊਜ਼ੀਲੈਂਡ ਦੇ ਵਿੱਚ ਬੱਲੇ ਬੱਲੇ ਕਰਵਾ ਰਿਹਾ ਹੈ। ਅੱਜ ਦੇ ਬੈਸਟ ਪਲੇਅਰ ਨੂੰ 21-21 ਹਜ਼ਾਰ ਦਿੱਤਾ ਜਾਊ। ਬਲਕਰਨ ਚੋਟੀ ਦਾ ਨੰਬਰ ਜੁੜ ਗਿਆ। ਅਗਲੀ ਰੇਡ
ਅੱਜ ਦੇ ਕਹਿੰਦੇ ਪੈਰਾਗਨ ਗਰੁੱਪ ਵਾਲਿਆਂ ਵੱਲੋਂ ਵੀ ਗਹਿ ਗੱਡਮਾ ਯੋਗਦਾਨ ਆ, ਬਾਈ ਰਣਜੀਤ ਹੋਣਾ ਦਾ ਵੀ ਧੰਨਵਾਦ ਕਰਦੇ ਆ। ਉਧਰੋਂ ਸਾਡੇ NRI ਵੀਰਾਂ ਦੇ ਵਿੱਚ ਅਰਸ਼ ਕੈਨੇਡਾ, ਕਰਨ ਕੈਨੇਡਾ, ਪ੍ਰਗਟ ਚਹਿਲ ਦਾ ਤੇ ਵਿਸ਼ੇਸ਼ ਤੌਰ ਤੇ ਅਮਰਤ ਢਿੱਲੋਂ ਦਾ, ਚਹਿਲ ਪਰਿਵਾਰ ਦਾ। ਲਓ ਤੇਜ਼ੀ ਦੀ ਰੇਡ ਹੁਣ ਵੇਖਦਾ ਚਾਰ ਮੰਨੇ ਪਰਮੰਨੇ ਨੇ ਜੱਗੂ ਹਾਕਮ ਵਾਲੇ ਦੀ ਧਰਤੀ ਦਾ। ਇਹ ਆ ਇੱਕ ਨੌਜਵਾਨ ਹਾਂ ਮੀਰਪੁਰੀ, ਅੱਜ ਕੱਲ ਮੁੰਡੇ ਦਾ ਛਿੱਕਾ ਚੱਲਦਾ।
ਤੂੰ ਅੜੀਆਂ ਤੇ ਆਇਆ, ਸਾਡੀ ਜਾਨ ਤੇ ਬਣੀ। ਜਿਹੜੇ ਜਿਹੜੇ ਮੀਰਪੁਰੀਏ ਏਕਮ ਦੇ ਜੱਫਿਆਂ ਤੋਂ ਖੁਸ਼ ਨੇ ਇੱਕ ਵਾਰੀ। ਲਓ ਸਾਜੀ ਨੇ ਫਿਰ ਰੇਡ ਪਾ ਦਿੱਤੀ ਹੈ। ਇਹ ਆ ਬਾਪੂ ਫਕੀਰ ਹੁਸੈਨ ਦਾ ਪੁੱਤਰ ਹੈ, ਦਬਾਵੇ ਦੀ ਧਰਤੀ ਹੈ ਮੇਰੇ ਮਿੱਤਰੋ। ਮਲੂਕ ਦਾ ਵੱਡਾ ਨਾਮ ਹੈ, ਫਰਿਆਦ ਦਾ ਵੱਡਾ ਨਾਮ ਹੈ। ਲੈ ਵੀ ਸੇਵਕਾ, ਤੂੰ ਵੀ ਆਪਣੇ ਆਪ ਨੂੰ ਖੱਬੀ ਖਾਨ ਕਹਾਉਣਾ, 21,000 ਜਿੱਤਣ ਨੂੰ ਫਿਰਦਾ ਹੈ। ਆਓ ਸਾਜੀ ਕਿ ਅੱਲਾਹੂ ਦਾ ਬਾਜਾ ਆਵੇ, ਆਓ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਜਦੋਂ ਅਗਲੀ ਰੇਡ ਪਾ ਰਹੀ ਹੈ।
ਇਧਰ ਸਾਡੇ ਦਰਸ਼ਕ ਵੀਰਾਂ ਦੇ ਵਿੱਚੋਂ ਹਾਕਮ ਵਾਲੀ ਜੱਗੂ ਦੇ ਲਈ 200 ਰੁਪਏ ਦੇ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਸਾਡੇ ਪ੍ਰਗਟ ਆਇਆ ਵੀਰ ਕਬੂਤਰਬਾਜ਼, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਓ ਪੈਂਦੀ ਰੇਡ ਇਸ ਸਮੇਂ ਗੱਗੂ ਨੌਜਵਾਨ ਦੀ ਹੈ। ਹੁਣ ਚਾਰ ਜਾਫੀਆਂ ਦੇ ਵਿੱਚ ਵੇਖਦੇ ਵੀ ਇੱਕਮਾ ਇਹ ਆ ਜੱਗੂ ਨੌਜਵਾਨ, ਜਿਹਨੇ ਕਹਿੰਦੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ, ਜਿਹਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ। ਲਓ ਜੱਗੂ ਜੱਫਾ ਸਿਰੇ ਦਾ, ਕਹਿੰਦਾ ਮੈਂ ਬੀਤ ਦੇ ਮੇਲੇ ਤੋਂ ਅੱਗ ਕੱਢੂ।
ਓਏ ਜੱਗੂ ਦਾ ਜਫਾ ਕਿਵੇਂ ਲਗਾ, ਦੁਨੀਆ ਪਿਆਰ ਕਰਦੀ ਹੈ। ਆਓ ਭੰਗੜੇ ਪੈ ਰਹੇ ਨੇ ਬਿਨਾਂ ਢੋਲ ਤੋਂ ਮੇਰੇ ਮਿੱਤਰੋ, ਭੰਗੜੇ ਪੈ ਰਿਹਾ। ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਜੇਤੂ ਮੇਲੇ ਦਾ। ਆਓ ਅਣਖ ਦਬਾਉਂਦੀ ਜਿੱਤਾ, ਆਓ ਰਾਜਾ ਦਾਵਾ ਰਾਜੇ ਖੇਲੇ ਦਾ।
ਦਾਵਾ ਰਾਜੇ ਖੇਲੇ ਦਾ, ਅਣਖ ਸਿਖਾਉਂਦੀ ਜਿੱਤਾ ਦਾਵਾ ਰਾਜੇ ਖੇਲੇ ਦਾ। ਇਹ ਕਹਿੰਦੇ ਕਪਤਾਨ ਦਾ ਵੀਰ ਹੈ ਮੁੰਡਾ ਸਿੱਧੂਆਂ ਦਾ ਮੇਰੇ ਮਿੱਤਰੋ, ਬਲਕਰਨ ਕਲਿਆਣ ਸੁੱਖੇ ਦੀ ਧਰਤੀ ਦਾ ਅੰਕ ਦਾ ਵਾਅਦਾ ਕਰ ਚੁੱਕਿਆ। ਲਓ ਤੇਜੀ ਇਸ ਸਮੇਂ ਕੈਂਟ ਦੀ ਧਰਤੀ ਦਾ ਫਿਰ KABADDI ਪਾਉਣ ਦੇ ਲਈ ਇਸ ਸਮੇਂ ਤਿਆਰੀ ਦੇ ਵਿੱਚ ਹੈ। ਦੁਨੀਆ ਦੇ ਗਾਡਰ ਜਾਫੀਆਂ ਦੇ ਵਿੱਚ ਨਾਮ ਏਕਮ ਦਾ ਜੱਗੂ ਦਾ। ਹੁਣ ਵੇਖਣਾ ਵੀ ਬੋਹੇ ਦੀ ਧਰਤੀ ਕੌਣ ਸਰਬਜੀਤ 21,000 ਜਿੱਤਦਾ।
ਉਧਰ ਟੈਣੀ ਵਿੱਕੀ ਤੇ ਰਾਮੂ ਵੱਲੋਂ ਔਰ ਬੋਹਾ ਦਾ ਇੱਕ ਨੌਜਵਾਨ ਖੇਡਦਾ, ਜਿੰਦੀਆਂ ਵੀ ਰੇਡਾਂ ਪਾਊ ਉਹਨੇ 100-100 ਦੇ ਨਾਲ ਮਾਨ ਦਿੱਤੇ ਜਾਣਗੇ। ਇਧਰ ਕਹਿੰਦੇ ਤੇਜੀ ਕਹਿਣ ਵਾਲੇ ਨੂੰ ਜਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ, ਤਕੜਾ ਨੰਬਰ ਜੋੜ ਦਿੱਤਾ ਹੈ। ਰੇਡਾਂ ਪੈਰੀਆਂ ਜਫੇ ਲੱਗ ਰਹੇ ਨੇ, ਝੋਟਾਂ ਦੇ ਭੇੜ ਸਾਨਾਂ ਦੀਆਂ ਟੱਕਰਾਂ ਨੇ ਮੇਰੇ ਮਿੱਤਰੋ। ਔਰ ਸ਼ਾਜੀ ਕਹਿੰਦੇ 21,000 ਜਿੱਤਣ ਨੂੰ ਫਿਰਦਾ ਸੇਵਕਾ, ਇਹਦਾ ਇਲਾਜ ਲੱਭ, ਇਹਦਾ ਇਲਾਜ ਲੱਭ। ਹੈ ਕੋਈ ਚਾਬੀ, ਹੈ ਕੋਈ ਪਾਨਾ ਜਿਹੜਾ ਇਹਦੇ ਨਟਾਂ ਨੂੰ ਲੱਗੂ। ਚਾਰ ਜਾਫੀ ਤਿਆਰ ਬਰ ਤਿਆਰ ਮੇਰੇ ਮਿੱਤਰੋ।
ਪਰ ਕਹਿੰਦੇ ਸਾਜੀ ਦਾ ਅੱਜ ਕੱਲ ਦੌਰ ਚੱਲਦਾ ਹੈ। ਦਰੂਪ ਗਰਗ ਕੈਨੇਡਾ ਵੱਲੋਂ ਵੱਡਾ ਯੋਗਦਾਨ ਹੈ, ਜੱਗੇ ਐਮਸੀ ਦਾ ਔਰ ਸਾਡੇ ਖੰਨੇ ਦਾ, ਰਿੰਕੇ ਲਾਈਨਮੈਨ ਦਾ, ਬਲਾਸਟ ਜੋੜੀ ਵਾਲੇ ਬੀਤ ਦਾ ਔਰ ਸਾਡੇ ਪੈਰਾਗੋਨ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਵੇਖੋ ਵੀ ਇਸ ਸਮੇਂ ਰੇਡ ਗੱਗੂ ਨੇ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਇੱਕ ਮੀਰਪੁਰੀਆ ਔਰ ਸਾਡੇ ਕੁਲਦੀਪ ਮਿਸਤਰੀ ਵੱਲੋਂ ਸ਼ਹਿਜ਼ਾਦ ਸ਼ਾਜੀ ਦੇ ਲਈ 200 ਰੁਪਏ ਦੇ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਨੇ। ਲਓ ਪੁਆਇੰਟ ਜਿਹੜਾ ਧਾਵੀ ਦੇ ਲਈ ਰੇਡ ਬਲਕਰਨ ਦੀ ਪੈ ਗਈ ਹੈ।
ਲੈ ਵੀ ਬੋਹਾ ਵਾਲਿਓ, ਜੇ ਅੱਜ ਬੋਹਾ ਵਾਲੇ ਮੁੰਡਿਆਂ ਦਾ ਕੰਮ ਠੀਕ ਲੱਗਦਾ ਇੱਕ ਵਾਰੀ ਆਓ ਭੰਗੜੇ ਪਾ ਰਿਹਾ ਦਲਸ਼ਾਦ ਈਸੀ ਤੇ ਕਾਲਾ ਸਾਡੇ ਭਰਾ ਜਿਹੜੇ ਬਾਕੀ ਦੀਆਂ ਰਹਿੰਦੀਆਂ ਰੋਡਾਂ ਦੇ ਬੋਲ ਜਿਹੜੇ ਉਹ ਸਾਂਝੇ ਕਰਨਗੇ, ਕਾਲਾ ਰੂੜੇ ਕੇ ਤੇ ਦਲਸ਼ਾਦ ਈਸੀ ਭਰਾ ਨੇ ਸਾਡੇ ਸਾਰੇ।
ਲੈ ਵੀ ਹਿੱਸੀ ਵਾਲੇ ਆ ਜਾ ਬੀਤ ਬਲਾਸਟ ਜੋੜੀ ਵਾਲੇ ਨੂੰ ਲੱਖ ਲੱਖ ਮੁਬਾਰਕਾਂ ਨੇ, ਸਾਰੇ ਪ੍ਰਬੰਧਕ ਵੀਰਾਂ ਨੂੰ ਜਿਨ੍ਹਾਂ ਨੇ ਅੱਜ ਦਾ ਮੇਲਾ ਕਰਵਾ ਕੇ ਇੱਕ ਵੱਖਰੇ ਰੰਗ ਭਰ ਦਿੱਤੇ ਨੇ। ਸ਼ੁਭ ਦੁਆਵਾਂ ਸਾਰੇ ਵੀਰਾਂ ਦੇ ਲਈ ਜਿਨ੍ਹਾਂ ਨੇ ਮਾਣ ਦਿੱਤਾ। ਲੈ ਵੀ ਸਿਆਣਾ ਕਰਦੇ ਗੱਲ ਤੇਜ਼ੀ।
ਲਓ ਸਾਹਮਣੇ ਤੇਜ਼ੀ ਕੈਂਡ ਪਿੰਡ ਦਾ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਹਾਕਮ ਵਾਲੀਏ ਜੱਗੂ ਦੇ ਪਿੰਡਾਂ ਦੇ ਵਿੱਚ ਮੇਲਾ ਚੱਲਦਾ ਹੈ ਤੇ ਇੱਕ ਕਹਿੰਦੇ ਮੀਰਪੁਰੀਆ ਪੂਰੇ ਪੀਕ ਤੇ ਅੱਜ ਕੱਲ ਚੱਲਦਾ ਹੈ। ਆਓ ਸਾਹਮਣੇ ਕੈਂਡ ਪਿੰਡ ਦਾ ਤੇਜ਼ੀ ਮੁੰਡਾ ਲੁਧਿਆਣੇ ਵਾਲਾ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਫਕੀਰ ਹੁਸੈਨ ਦਾ ਪੁੱਤਰ, ਫਰਿਆਦ ਦਾ ਵੀਰ ਸ਼ਾਜੀ ਕਹਿੰਦੇ ਅੱਲਾ ਨਾਲ ਗੱਲਾਂ ਕਰਦਾ ਹੈ। ਆਓ KABADDI ਪਾਉਣ ਦੇ ਲਈ ਸ਼ਾਜੀ ਵਧਿਆ ਹੋਇਆ ਹੈ। ਜਲੰਧਰ ਦੇ ਇਲਾਕੇ ਦਾ ਵੱਡਾ ਮਾਲਾ ਯਾਦ KABADDI ਕਲੱਬ ਵਾਲੇ ਬੈਲਜੀਅਮ ਵਾਲੇ ਜੱਸੀ ਦਾ ਚਹੇਤਾ ਖਿਡਾਰੀ ਹੈ, ਪਰ ਗੁਰਦੀਪ ਸਿੰਘ ਛੋਟਾ ਝਾੜੋ ਪਿੰਡ ਵਾਲਾ ਲਾ ਕੇ ਤਕੜਾ ਜਫਾ ਆਓ ਬੱਲੇ ਬੱਲੇ ਕਰਾ ਗਿਆ।
ਆਹ ਦਰਸ਼ਕ ਵੀਰੋ, ਜੇ ਛੋਟੇ ਦਾ ਜੱਫਾ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰਦਾਰ। ਆਹ ਹੁੰਦਾ ਪਿਆਰ। ਆਓ ਸਾਹਮਣੇ ਗੱਗੂ ਨੱਤ ਵਾਲਾ KABADDI ਪਾਉਣ ਦੇ ਲਈ ਵਧਿਆ ਹੈ। ਇੱਕ ਪਾਸੇ ਮੀਰਪੁਰੀਆ ਏਕਮ ਖੇਡ ਆਇਆ ਕਹਿੰਦੇ ਕੈਨੇਡਾ ਦੇ ਵਿੱਚ ਹਰਜੀਤ ਬਾਜਾ ਖਾਨਾ ਦੀ ਖੇਡ ਕਲੱਬ ਦੇ ਲਈ ਆਹ ਨੌਜਵਾਨ ਕਹਿੰਦੇ ਬੱਲੇ ਬੱਲੇ ਕਰਾ ਕੇ ਆਇਆ। ਦਰਸ਼ਕ ਵੀਰੋ, ਜੇ ਅੱਜ ਏਕਮ ਦੀ ਖੇਡ ਵਧੀਆ ਲੱਗੀ ਆ, ਇੱਕ ਵਾਰੀ ਏਕਮ ਦੇ ਲਈ ਤਾੜੀਆਂ ਮਾਰ ਲਓ ਜ਼ੋਰਦਾਰ। ਇੱਕ ਮੀਰਪੁਰੀ ਅੱਜ ਬੱਲੇ ਬੱਲੇ ਕਰਾ ਰਿਹਾ ਹੈ। ਆਏ ਸਿੱਧੂ ਪਰਿਵਾਰ ਦਾ ਹਰਜਿੰਦਰ ਸੋਨੀ ਜੀ, ਉਹਨਾਂ ਵੱਲੋਂ ਅੱਜ ਬੈਸਟਾਂ ਨੂੰ ਕਹਿੰਦੇ 21-21 ਹਜ਼ਾਰ ਦਿੱਤਾ ਜਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਬਲਕਰਨ ਇਸ ਸਮੇਂ KABADDI ਪਾ ਰਿਹਾ। ਆਹ ਬਚੀ ਨੇ ਕਹਿੰਦੇ ਮੇਲਾ ਲੁੱਟ ਲਿਆ ਕਾਲਿਆ, ਕਰੀ ਗੱਲ।
ਬਲਕਰਨ ਕਲਿਆਣ ਵਾਲਾ ਵੱਡਾ ਵੀਰ ਰਹਿੰਦਾ ਵਿੱਚ ਅਮਰੀਕਾ ਦੇ। ਅੱਜ ਕਹਿੰਦੇ ਬਲਾਸਟਰ ਜੋੜੀ ਵਾਲੇ ਬੀਤ ਦੇ ਯਾਰ ਗੱਗੀ ਦਈਏ ਨੂੰ ਮੁਬਾਰਕਬਾਦ ਹੈ, ਇਹਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਕੈਂਡ ਪਿੰਡ ਦਾ ਤੇਜੀ ਆਓ KABADDI KABADDI ਕਰਦਾ ਜਾ ਰਿਹਾ ਹੈ। ਬੋਹੇ ਪਿੰਡ ਦਾ ਮੇਲਾ ਚੱਲਦਾ ਮੇਰੇ ਮਿੱਤਰੋ, ਹੁਣ ਜਾਫੀ ਚਾਰ ਰੇ ਜਿੱਤੂ ਕੌਣ ਸ਼ੱਕ ਤੇ ਰਹਿਣੀ ਹੈ ਮੇਲਾ ਬੋਹੇ ਦਾ।
ਹਾਂ ਧੱਕ ਤੇ ਪੈਣੀ ਐ, ਮੇਲਾ ਬੋਹੇ ਦਾ ਚੱਲਦਾ, ਧੱਕ ਤੇ ਪੈਣੀ ਐ। ਸਜਾਦ KABADDI ਪਾ ਰਿਹਾ ਹੈ, ਮਾਣ ਕਰਦਾ ਕਹਿੰਦੇ ਧੂੜਕੋਟੀਆ ਜੈਲਾ ਗੁਰਜੀਤ ਨੰਨੜ ਹੋਰੇ ਦੀਪ ਢੱਡਰੀ ਆਉਣੀ ਮੇਰੇ ਮਿੱਤਰੋ। ਆਹ ਭਰਾ ਨੇ, ਆਹ ਸਾਹਮਣੇ ਕਹਿੰਦੇ ਜਗਤਾਰ ਮੈਡੀਕਲ ਤੇ ਸਾਡੇ ਵੀਰ ਲਾਭਾ ਫੌਜੀ, ਉਹਨਾਂ ਵੱਲੋਂ ਹਾਕਮ ਵਾਲੀ ਜੱਗੂ ਦੇ ਲਈ 2100 ਹੈ। ਆਹ ਪਈ ਫਿਰ ਰੇਡ ਹੁਣ ਚਾਰ ਰੇ। ਆਹ ਅੱਲਾ ਨਾਲ ਕਰਦਾ ਗੱਲਾਂ, ਚੰਗੀ ਸਿਹਤ ਵੀ ਗੁੰਦੀ ਹੈ ਜਿੱਥੇ ਜਾਂਦਾ ਲਲਤੋ ਵਾਲਿਆ।
ਆਓ ਸ਼ਾਜੀ ਸ਼ਾਜੀ ਹੁੰਦੀ ਹੈ, ਸ਼ਾਜੀ ਸ਼ਾਜੀ ਹੁੰਦੀ ਹੈ। ਧੰਨਵਾਦ ਹੈ ਜੱਗੇ ਐਮਸੀ ਦਾ, ਜੱਗੇ ਦਈਏ ਦਾ, ਵੱਡੇ ਭਾਈ ਦਾ, ਗੱਗੀ ਦਈਏ ਦਾ, ਰਿੰਪੀ ਦਾ, ਖੰਨੇ ਸੰਧੂ ਦਾ, ਗੋਬਿੰਦ ਦਈਏ ਦਾ ਤੇ ਕੰਤੀ ਵੱਡੇ ਵੀਰ ਦਾ। ਲੈ ਵੀ ਬੀਤ ਹੁਣ ਸਾਰਿਆਂ ਚ ਸਾਰੇ ਹੀ ਆ ਗਏ ਐ ਵੱਡੇ ਭਰਾ ਨੇ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ, ਅੱਜ ਦਾ ਵੱਡਾ ਮੇਲਾ ਕਰਾ ਗਏ।
ਆਓ ਜੱਗੂ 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 ਜੱਗੂ, ਆ ਦੁਨੀਆ ਦਾ ਚੇਤਾ, ਆ ਬੱਲੇ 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 ਬੱਲੇ, ਆ ਤਾੜੀਆਂ।
ਤਾੜੀਆਂ, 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 ਤਾੜੀਆਂ ਮਾਰ ਦੋ ਜੱਗੂ ਦੇ ਲਈ।
ਤਾੜੀਆਂ ਕਹਿੰਦੇ ਲੋਕ ਆਪ ਮੁਹਾਰੇ ਮਾਰ ਰਹੇ ਐ, ਆਓ ਆਪ ਮੁਹਾਰੇ ਤਾੜੀਆਂ ਮਾਰ ਰਹੇ ਐ। ਲੈ ਵੀ ਬਲਾਸਟਰ ਜੋੜੀ ਵਾਲਿਆ ਤੇਰਾ ਧੰਨਵਾਦ ਹੈ, ਪ੍ਰਗਟ ਵੱਡਾ ਵੀਰ ਦੱਸ ਕੇ ਗਿਆ।
ਜਾਂਦੇ ਜਾਂਦੇ ਇੱਕ ਜਕਾਰਾ ਲਾ ਦਈਏ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪ੍ਰਗਟ ਬਾਈ ਕਹਿੰਦਾ ਵੀ ਬੀਤ ਕਹਿੰਦਾ ਵੀ ਪ੍ਰਮਾਤਮਾ ਨੇ ਬਹੁਤ ਕੁਝ ਦੇਤਾ ਤੇ ਚਾਬੀਆਂ ਪ੍ਰਗਟ ਨੂੰ ਫੜਾਤੀਆਂ ਵੀ ਬੁਲਟ ਘਰੇ ਬਾਪੂ ਦੇ ਲਿਆ ਕੇ ਲਾ ਦੇ, ਕਿਉਂਕਿ ਮੇਰੇ ਵੀਰੋ ਮਾਣ ਹੈ ਬਾਪੂ ਨੂੰ ਆਪਣੇ ਪੁੱਤਰ ਦੇ ਉੱਪਰ। ਅੱਜ ਸਰਦਾਰ
ਵਾਹ ਮਾਣ ਹੈ ਹਰਜਿੰਦਰ ਸੋਨੀ ਭਰਾ ਵੱਲੋਂ ਕਹਿੰਦੇ ਅੱਜ ਬੈਸਟਾਂ ਨੂੰ 21-21 ਹਜ਼ਾਰ ਦਿੱਤਾ ਜਾਵੇਗਾ। ਹਰਜਿੰਦਰ ਸੋਨੀ ਸਾਡਾ ਭਰਾ NRI ਵੀਰ ਨੇ, ਉਹਨਾਂ ਵੱਲੋਂ ਕਹਿੰਦੇ 21-21 ਹਜ਼ਾਰ।
ਸੁਣੋ ਜੀ, ਸੁਣੋ ਸੁਣੋ, ਅੱਜ ਦੇ ਮੇਲੇ ਦਾ ਪੰਜ ਕਬੱਡੀਆਂ ਪਾ ਕੇ 5 ਨੰਬਰ ਲਏ ਆ ਬਲਕਰਨ ਕਲਿਆਣ ਵਾਲਾ ਬੈਸਟ ਰੇਡਰ ਤੇ ਟੀਮ ਦੀ ਸਹਿਮਤੀ ਦੇ ਨਾਲ ਸ਼ੱਕਰਪੁਰੀਆ ਕਹਿੰਦੇ ਮੁੰਡਾ ਗੁੱਜਰਾਂ ਦਾ ਬੈਸਟ ਆ ਇਹਦੇ ਮੇਲੇ ਦਾ। ਮੀਰਪੁਰੀਏ ਇੱਕ ਮਨੇ 4 ਟੱਚ।